ਰਾਧੇ ਰਾਧੇ। ਬਰਸਾਨਾ ਧਾਮ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਦੋਨੋਂ ਪਤਨੀ ਪਤਨੀ ਰਹਿੰਦੇ ਸੀ। ਉਹਨਾਂ ਦੇ ਕੋਈ ਔਲਾਦ ਨਹੀਂ ਸੀ, ਪਰ ਬਰਸਾਨੇ 'ਚ ਰਹਿੰਦੇ ਹੋਏ ਉਹਨਾਂ ਦਾ ਸ਼੍ਰੀਮਤੀ ਰਾਧਾ ਰਾਣੀ 'ਤੇ ਬਹੁਤ ਵਿਸ਼ਵਾਸ ਸੀ। ਸ਼੍ਰੀ ਜੀ ਜਦੋਂ ਕਿਰਪਾ ਬਰਸਾਉਂਦੇ ਨੇ ਤਾਂ ਅਸੰਭਵ ਨੂੰ ਵੀ ਸੰਭਵ ਕਰ ਦਿੰਦੇ ਨੇ। ਬਰਸਾਨੇ 'ਚ ਇੱਕ ਫਕੀਰ ਸੰਤ ਰਹਿੰਦੇ ਸੀ। ਬ੍ਰਿਜਵਾਸੀ ਦੇ ਘਰ ਜਾ ਕੇ ਭਿਕਸ਼ਾ ਮੰਗਦੇ ਸੀ। ਜੋ ਮਿਲਦਾ ਸੀ ਉਹ ਖਾ ਕੇ ਆਪਣਾ ਜੀਵਨ ਜਿਉਂਦੇ ਸੀ। ਹੁਣ ਉਹ ਫਕੀਰ ਨਾ ਜਾਣੇ ਕਿੱਥੋਂ ਦਾ ਰਹਿਣ ਵਾਲਾ ਸੀ। ਉਹਨੂੰ ਚਾਵਲ ਬਹੁਤ ਪਸੰਦ ਸੀ, ਪਰ ਜਦ ਵੀ ਉਹ ਭਿਕਸ਼ਾ ਮੰਗਣ ਜਾਂਦਾ ਤਾਂ ਉਹਨੂੰ ਰੋਟੀ ਸਬਜ਼ੀ ਮਿਲ ਜਾਂਦੀ, ਰੋਟੀ ਅਚਾਰ ਮਿਲ ਜਾਂਦਾ, ਪਰ ਕਦੇ ਚਾਵਲ ਨਹੀਂ ਮਿਲੇ। ਇੱਕ ਦਿਨ ਉਹਨੂੰ ਬੜਾ ਕਸ਼ਟ ਹੋਇਆ ਕਿ ਚਾਵਲ ਮੈਨੂੰ ਇੰਨੇ ਪਸੰਦ ਨੇ, ਮੈਂ ਸੁਣਿਆ ਜਿਹਦੀ ਬਰਸਾਨੇ 'ਚ ਜੋ ਇੱਛਾ ਹੁੰਦੀ ਹੈ ਉਹ ਪੂਰੀ ਹੋ ਜਾਂਦੀ ਹੈ। ਮੈਂ ਤਾਂ ਹੋਰ ਕੁਝ ਮੰਗਿਆ ਹੀ ਨਹੀਂ, ਭਿਕਸ਼ਾ ਮੰਗ ਕੇ ਆਪਣਾ ਜੀਵਨ ਜਿਉਂਦਾ ਹਾਂ, ਪਰ ਅੱਜ ਤੱਕ ਮੈਨੂੰ ਕਦੇ ਚਾਵਲ ਖਾਣ ਨੂੰ ਨਹੀਂ ਮਿਲੇ। ਜਦੋਂ ਵੀ ਭਿਕਸ਼ਾ ਮੰਗਣ ਜਾਂਦਾ, ਜਿਹਦੇ ਦਰਵਾਜ਼ੇ ਜਾਂਦਾ, ਰੋਟੀ ਦੇ ਦਿੰਦਾ, ਚਾਵਲ ਨਹੀਂ ਦਿੰਦਾ। ਚਾਵਲ ਦਾ ਇੰਨਾ ਪ੍ਰੇਮੀ, ਇੱਕ ਦਿਨ ਆਪਣੀ ਕਰੁਣਾਮਈ ਸ਼੍ਰੀਮਤੀ ਰਾਧਾ ਰਾਣੀ ਸਰਕਾਰ ਨੇ ਕਿਰਪਾ ਕੀਤੀ। ਇੱਕ ਦਿਨ ਬਾਬਾ ਭਿਕਸ਼ਾ ਮੰਗਣ ਚੱਲਾ ਸੀ ਤਾਂ ਉਹਦੇ ਮਨ 'ਚ ਖਿਆਲ ਆਇਆ, ਜੇ ਅੱਜ ਵੀ ਭਿਕਸ਼ਾ ਮੰਗਣ ਜਾਊਂਗਾ ਤਾਂ ਰੋਟੀ ਸਬਜ਼ੀ ਮਿਲੂ, ਇਸ ਤੋਂ ਵਧੀਆ ਮੈਂ ਬਰਸਾਨਾ ਛੱਡ ਕੇ ਚਲਾ ਜਾਂਦਾ, ਕਿਤੇ ਹੋਰ ਜਾ ਕੇ ਭਿਕਸ਼ਾ ਮੰਗੂੰਗਾ, ਸ਼ਾਇਦ ਕਿਤੇ ਹੋਰ ਮੈਨੂੰ ਚਾਵਲ ਮਿਲ ਜਾਣ। ਤੇ ਉਹ ਫਕੀਰ ਬਰਸਾਨੇ ਤੋਂ ਜਾਣ ਦਾ ਸੋਚ ਹੀ ਰਿਹਾ ਸੀ। ਹਜੇ ਉਸ ਫਕੀਰ ਨੇ ਮਨ 'ਚ ਸੋਚਿਆ ਹੀ ਸੀ ਕਿ ਬਰਸਾਨਾ ਛੱਡ ਕੇ ਚਲਾ ਜਾਊਂਗਾ ਕਿ ਉਹਦੇ ਸਾਹਮਣੇ ਇੱਕ ਛੋਟੀ ਜਿਹੀ ਕੁੜੀ ਆਈ ਤੇ ਬੋਲੀ, ਬਾਬਾ ਕੀ ਗੱਲ ਹੈ, ਤੁਸੀਂ ਤਾਂ ਰੋਜ਼ ਸਾਡੀ ਗਲੀ 'ਚ ਆਉਂਦੇ ਹੋ ਭਿਕਸ਼ਾ ਮੰਗਣ ਲਈ, ਅੱਜ ਭੁੱਖ ਨਹੀਂ ਲੱਗੀ? ਦੁਪਹਿਰ ਹੋ ਗਈ, ਅੱਜ ਸਾਡੀ ਗਲੀ 'ਚ ਨਹੀਂ ਆਏ, ਕੀ ਗੱਲ ਹੋ ਗਈ? ਬਾਬਾ, ਕੁਝ ਨਹੀਂ ਲਾਲੀ, ਬਰਸਾਨੇ 'ਚ ਭਿਕਸ਼ਾ ਨਹੀਂ ਮੰਗੂੰਗਾ, ਕਿਉਂਕਿ ਮੈਨੂੰ ਜੋ ਚਾਹੀਦਾ ਅੱਜ ਤੱਕ ਨਹੀਂ ਮਿਲਿਆ, ਇਸ ਲਈ ਬਰਸਾਨੇ 'ਚ ਮੈਂ ਨਹੀਂ ਰਹਿਣਾ। ਤਾਂ ਛੋਟੀ ਕੁੜੀ ਨੇ ਕਿਹਾ, ਕੀ ਨਹੀਂ ਮਿਲਿਆ, ਦੱਸ ਤਾਂ ਸਹੀ। ਬਾਬਾ, ਕੁਝ ਨਹੀਂ, ਜਦੋਂ ਵੀ ਭਿਕਸ਼ਾ ਮੰਗਣ ਜਾਂਦਾ, ਜਿਹਦੇ ਦਰਵਾਜ਼ੇ ਜਾਂਦਾ, ਰੋਟੀ ਦੇ ਦਿੰਦਾ, ਚਾਵਲ ਨਹੀਂ ਮਿਲੇ, ਕਿਸੇ ਨੇ ਵੀ ਮੈਨੂੰ ਅੱਜ ਤੱਕ ਕਦੇ ਚਾਵਲ ਨਹੀਂ ਦਿੱਤੇ, ਇਸ ਲਈ ਮੈਂ ਬਰਸਾਨੇ 'ਚ ਨਹੀਂ ਰਹੂੰਗਾ। ਤਾਂ ਛੋਟੀ ਕੁੜੀ ਨੇ ਕਿਹਾ, ਬਾਬਾ ਇੰਨੀ ਜਿਹੀ ਗੱਲ ਲਈ ਕੋਈ ਬਰਸਾਨਾ ਛੱਡ ਕੇ ਜਾਂਦਾ, ਸ਼੍ਰੀ ਜੀ ਦੇ ਮਹਿਲ ਨੂੰ ਛੱਡ ਕੇ ਜਾਂਦਾ ਕੋਈ? ਬਾਬਾ, ਕੀ ਕਰਾਂ, ਭੁੱਖ ਵੀ ਲੱਗਦੀ ਹੈ, ਉੱਧਰ ਦੀ ਵੀ ਸੋਚਣੀ ਹੈ। ਕੁੜੀ, ਬਾਬਾ ਫਿਕਰ ਨਾ ਕਰ, ਅੱਜ ਤੁਹਾਨੂੰ ਚਾਵਲ ਹੀ ਮਿਲੂ। ਜਿੱਦਾਂ ਹੀ ਫਕੀਰ ਨੇ ਇਹ ਸੁਣਿਆ ਉਹ ਖੁਸ਼ ਹੋ ਗਿਆ। ਤਾਂ ਬਾਬੇ ਨੇ ਕਿਹਾ, ਲਾਲੀ ਕਿੱਥੇ ਚਾਵਲ ਮਿਲੂ, ਦੱਸ ਤਾਂ ਸਹੀ। ਕੁੜੀ, ਹੋਰ ਕਿੱਥੇ, ਮੇਰੇ ਘਰ ਚਲੇ ਜਾ, ਅੱਜ ਉੱਥੇ ਤੈਨੂੰ ਚਾਵਲ ਹੀ ਮਿਲੂ। ਬਾਬਾ, ਲਾਲੀ ਤੇਰਾ ਘਰ ਕਿੱਥੇ ਹੈ?
ਤਾਂ ਕੁੜੀ ਨੇ ਕਿਹਾ, ਜਿਹੜੀ ਗਲੀ 'ਚ ਰੋਜ਼ ਮੰਗਣ ਜਾਂਦੇ ਹੋ, ਨੀਲੇ ਰੰਗ ਦਾ ਦਰਵਾਜ਼ਾ, ਉਹੀ ਮੇਰਾ ਘਰ ਹੈ। ਮੇਰੇ ਪਿਤਾ ਜੀ ਦਾ ਇਹ ਨਾਮ ਆ ਤੇ ਮਾਤਾ ਜੀ ਦਾ ਇਹ ਨਾਮ ਆ। ਨੀਲੇ ਘਰ 'ਚ ਜਾ ਕੇ ਆਵਾਜ਼ ਲਗਾਉਣਾ, ਤੁਹਾਨੂੰ ਚਾਵਲ ਹੀ ਮਿਲੂ। ਜਿੱਦਾਂ ਛੋਟੀ ਕੁੜੀ ਨੇ ਇਹ ਕਿਹਾ, ਉਹ ਇੱਧਰ ਉੱਧਰ ਖੇਲਦੀ ਅੰਤਰ ਧਿਆਨ ਹੋ ਗਈ ਤੇ ਉਹ ਫਕੀਰ ਉਹ ਕੁੜੀ ਦੀ ਗੱਲ ਸੁਣ ਕੇ ਉਹੀ ਗਲੀ 'ਚ ਚਲਾ ਗਿਆ। ਦਰਵਾਜ਼ਾ ਖਟਖਟਾਇਆ, ਅੰਦਰੋਂ ਆਵਾਜ਼ ਆਈ, ਕੌਣ? ਤਾਂ ਬਾਹਰ ਖੜੇ ਬਾਬੇ ਨੇ ਕਿਹਾ, ਮਾਂ ਭਿਕਸ਼ਾਮ ਦੇਹੀ, ਭਿਕਸ਼ਾਮ ਦੇਹੀ। ਤਾਂ ਘਰ 'ਚ ਜਿਹੜੀ ਮਾਤਾ ਰਹਿੰਦੀ ਸੀ ਉਹ ਸਮਝ ਗਈ ਕਿ ਕੋਈ ਯਾਚਕ ਆਇਆ ਹੈ। ਮਾਤਾ ਨੇ ਦਰਵਾਜ਼ਾ ਖੋਲ੍ਹਿਆ ਤੇ ਕਿਹਾ, ਬਾਬਾ ਤੂੰ ਆ ਤਾਂ ਗਿਆ ਭਿਕਸ਼ਾ ਮੰਗਣ, ਰੋਟੀ ਹਾਲੇ ਬਣੀ ਨਹੀਂ, ਇੰਤਜ਼ਾਰ ਕਰ ਲੋਗੇ? ਬਾਬਾ, ਇੰਤਜ਼ਾਰ ਤਾਂ ਕਰ ਲੂੰਗਾ, ਪਰ ਤੁਹਾਡੀ ਲਾਲੀ ਨੇ ਤੁਹਾਡੇ ਘਰ ਦਾ ਪਤਾ ਦੱਸਿਆ ਮੈਨੂੰ। ਤਾਂ ਮਾਤਾ ਨੇ ਕਿਹਾ, ਸਾਡੀ ਕੁੜੀ? ਸਾਡਾ ਕੀ ਨਾਮ ਦੱਸਿਆ? ਤਾਂ ਬਾਬੇ ਨੇ ਕਿਹਾ, ਤੇਰੀ ਕੁੜੀ ਨੇ ਕਿਹਾ, ਮੇਰੇ ਪਿਤਾ ਜੀ ਦਾ ਇਹ ਨਾਮ ਆ ਤੇ ਮਾਤਾ ਜੀ ਦਾ ਇਹ ਨਾਮ ਆ। ਤੇ ਉਹ ਘਰ 'ਚ ਜੋ ਪਤੀ ਪਤਨੀ ਰਹਿੰਦੇ ਸੀ ਉਹਨਾਂ ਦਾ ਉਹੀ ਨਾਮ ਸੀ। ਤਾਂ ਮਾਤਾ ਨੇ ਕਿਹਾ, ਕਿੱਥੇ ਮਿਲੀ ਤੁਹਾਨੂੰ? ਬਾਬਾ, ਇਹੀ ਚੁਰਾਹੇ 'ਤੇ ਮੈਂ ਬਰਸਾਨਾ ਛੱਡ ਕੇ ਜਾ ਰਿਹਾ ਸੀ ਕਿ ਬਰਸਾਨੇ 'ਚ ਮੈਨੂੰ ਰੋਟੀ ਮਿਲਦੀ ਹੈ, ਚਾਵਲ ਨਹੀਂ ਮਿਲਦੇ, ਇਸ ਲਈ ਕਿਤੇ ਹੋਰ ਜਾ ਕੇ ਭਿਕਸ਼ਾ ਮੰਗੂ। ਤੇ ਤੇਰੀ ਕੁੜੀ ਸਾਹਮਣੇ ਆਈ ਤੇ ਕਹਿੰਦੀ, ਅੱਜ ਮੇਰੇ ਘਰ ਚਾਵਲ ਬਣੇ ਆ, ਮੇਰੇ ਘਰ ਚਲੇ ਜਾ, ਤੈਨੂੰ ਭਿਕਸ਼ਾ 'ਚ ਚਾਵਲ ਹੀ ਮਿਲੂ। ਮੈਂ ਪੁੱਛਿਆ ਤੇਰਾ ਘਰ ਕਿੱਥੇ ਹੈ? ਤਾਂ ਉਹਨੇ ਕਿਹਾ, ਨੀਲੇ ਰੰਗ ਦਾ ਦਰਵਾਜ਼ਾ ਗਲੀ 'ਚ ਦਿਸ ਰਿਹਾ ਹੈ, ਉਹੀ ਮੇਰਾ ਘਰ ਹੈ। ਮੇਰੇ ਪਿਤਾ ਜੀ ਦਾ ਇਹ ਨਾਮ ਆ ਤੇ ਮਾਤਾ ਜੀ ਦਾ ਇਹ ਨਾਮ ਆ। ਇੰਨਾ ਸੁਣਦੇ ਹੀ ਉਹ ਮਹਿਲਾ ਰੋਣ ਲੱਗੀ, ਸਰੀਰ ਕੰਬਣ ਲੱਗਾ, ਆਵਾਜ਼ ਲਗਾਈ, ਸੁਣੋ ਜੀ। ਅੰਦਰੋਂ ਉਹਦਾ ਪਤੀ ਬਾਹਰ ਆਇਆ ਤੇ ਪਤੀ ਨੇ ਕਿਹਾ, ਕੀ ਗੱਲ, ਤੇਰੇ ਰੋਣ ਦਾ ਕੀ ਕਾਰਨ ਹੈ? ਪਤਨੀ ਨੇ ਕਿਹਾ, ਪਤੀ ਦੇਵ, ਆਪਾਂ ਹੁਣ ਤੱਕ ਆਪਣੇ ਮਨ 'ਚ ਠਾਣਿਆ ਸੀ ਕਿ ਆਪਣੇ ਕੋਈ ਸੰਤਾਨ ਨਹੀਂ ਹੈ, ਆਪਣੇ ਕੋਲ ਕੋਈ ਔਲਾਦ ਨਹੀਂ ਹੈ, ਨਾ ਮੁੰਡਾ ਹੈ ਨਾ ਕੁੜੀ ਹੈ। ਤਾਂ ਆਪਾਂ ਸੋਚਿਆ ਕਿ ਚੱਲ ਕੋਈ ਨਾ, ਆਪਾਂ ਸ਼੍ਰੀਮਤੀ ਰਾਧਾ ਰਾਣੀ ਨੂੰ ਆਪਣੀ ਕੁੜੀ ਮੰਨ ਲੈਂਦੇ ਹਾਂ। ਅੱਜ ਸ਼੍ਰੀਮਤੀ ਰਾਧਾ ਰਾਣੀ ਨੇ ਵੀ ਸਾਬਿਤ ਕਰਤਾ, ਸਿਰਫ ਮੈਂ ਹੀ ਨਹੀਂ, ਜੇ ਤੁਸੀਂ ਮੈਨੂੰ ਆਪਣੀ ਕੁੜੀ ਮੰਨਿਆ ਹੈ ਤਾਂ ਮੈਂ ਵੀ ਤੁਹਾਨੂੰ ਆਪਣੇ ਮਾਤਾ ਪਿਤਾ ਦੇ ਰੂਪ 'ਚ ਵਰਨ ਕਰਦੀ ਹਾਂ। ਇਹ ਬਰਸਾਨੇ ਦੀ ਕਥਾ ਹੈ। ਗੱਲ ਸਿਰਫ ਚਾਵਲ ਦੀ ਸੀ, ਪਰ ਜਦੋਂ ਕਰੁਣਾਮਈ ਸਰਕਾਰ ਨਾਲ ਕੋਈ ਜੁੜ ਜਾਂਦਾ ਤਾਂ ਸ਼੍ਰੀਮਤੀ ਰਾਧਾ ਰਾਣੀ ਉਹਨੂੰ ਦਿਲ ਤੋਂ ਆਪਣਾ ਮੰਨਦੇ ਨੇ। ਰਾਧੇ ਰਾਧੇ।